D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਵੱਡੀ ਖਬਰ ਪੰਜਾਬ ਦੇ ਫਗਵਾੜਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇਰ ਰਾਤ ਆਪ ਆਗੂ ਤੇ ਗੋਲੀਬਾਰੀ ਕੀਤੀ ਗਈ ਹੈ। ਰਿਪੋਰਟਾਂ ਅਨੁਸਾਰ ਦੋ ਅਣਪਛਾਤੇ ਹਮਲਾਵਰਾਂ ਨੇ ਦਰਵਾਜ਼ੇ ਤੇ ਪਿੰਡ-ਪਿੰਡ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਦਲਜੀਤ ਰਾਜੂ ਦੇ ਘਰ ਤੇ ਗੋਲੀਆਂ ਚਲਾਈਆਂ, ਜਿਸ ਨਾਲ ਇਲਾਕੇ ਵਿੱਚ ਦਹਿਸ਼ਤ ਫੈਲ ਗਈ। ਰਿਪੋਰਟਾਂ ਅਨੁਸਾਰ ਹਮਲਾਵਰਾਂ ਨੇ ਅਚਾਨਕ ਘਰ ਤੋਂ ਨਿਸ਼ਾਨਾ ਬਣਾਇਆ ਅਤੇ 20-25 ਰਾਊਂਡ ਫਾਇਰਿੰਗ ਕੀਤੀ। ਇਹ ਘਟਨਾ ਇੰਨੀ ਭਿਆਨਕ ਅਤੇ ਅਚਾਨਕ ਸੀ ਕਿ ਨੇੜੇ ਰਹਿਣ ਵਾਲੇ ਲੋਕ ਡਰ ਗਏ ਅਤੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲ ਆਏ।
ਸਰ, ਕੀ ਮਾਮਲਾ ਕੀ ਇੱਕ ਜਿਹੜਾ ਦੇਰ ਰਾਤ?
ਰਾਤ ਕੋਈ ਕਰੀਬ 1:10 ਮਿੰਟ 12 ਮਿੰਟ ਤੇ ਕੋਈ ਦੋ ਅਣਪਛਾਤੀ ਬੰਦੇ ਆਏ ਆ, ਉਹਨਾਂ ਨੇ ਫਾਇਰਿੰਗ ਕੀਤੀ ਆ ਘਰ ਮੇਰੇ ਤੇ। ਪਹਿਲਾਂ ਫਾਇਰਿੰਗ ਜਦੋਂ ਹੋਈ ਤਾਂ ਮੇਰੀ ਵਾਈਫ ਉੱਠੀ ਤੇ ਮੈਂ ਵੀ ਮਾੜੀ ਅੱਖ ਖੋਲ੍ਹ ਲਈ। ਮੈਂ ਕਿਹਾ ਸ਼ਾਇਦ ਪਟਾਕੇ ਪਟੂਕੇ ਚਲਾਉਂਦਾ ਜਾਂ ਕੋਈ ਤਾਰਾਂ ਸ਼ਾਰਟ ਕਰ ਗਈਆਂ। ਬਾਅਦ 'ਚ ਜਦੋਂ ਵਾਈਫ ਨੇ ਸ਼ੀਸ਼ੇ ਦੇਖਿਆ ਤਾਂ ਦੋ ਬੰਦੇ ਜਿਹੜੇ ਫਾਇਰਿੰਗ ਕਰ ਰਹੇ ਸੀ ਤੇ ਉਹਨਾਂ ਨੇ ਦੱਸਿਆ ਗੋਲੀ ਚਲਾ ਰਹੇ। ਉਸ ਤੋਂ ਬਾਅਦ ਫਿਰ ਦੂਜੀ ਵਾਰੀ ਉਹਨੇ ਫਾਇਰਿੰਗ ਕੱਢੀ, ਕੋਈ 18 ਤੋਂ 20 ਫਾਇਰਿੰਗਾਂ ਕੱਢੀਆਂ। ਉਸ ਤੋਂ ਬਾਅਦ ਮੈਂ ਡਿਪਟੀ ਫਗਵਾੜਾ ਨੂੰ, ਜਿਹੜੇ ਸਾਡੇ ਭਾਰਤ ਭੂਸ਼ਣ ਜੀ ਆ, ਉਹਨਾਂ ਨੂੰ ਕਾਲ ਕੀਤੀ। ਉਹਨਾਂ ਦੇ 5 ਤੋਂ 7 ਮਿੰਟ ਬਾਅਦ ਮੁਲਾਜ਼ਮ ਆ ਗਏ ਆ ਮੌਕੇ ਤੇ। ਐਸਐਚਓ ਜਿਹੜਾ ਸਤਨਾਮਪੁਰਾ ਔਰ ਸਦਰ ਦੇ ਆ ਗਏ ਸੀ ਦੋਨੇ। ਉਹਨਾਂ ਨੇ ਮੌਕਾ ਸਾਰਾ ਕੁਝ ਦੇਖ ਲਿਆ। ਹੁਣ ਅਗਲੀ ਕਾਰਵਾਈ ਜੋ ਵੀ ਆ ਪੁਲਿਸ ਕਹਿੰਦੀ ਕਰ ਦੇਣੀ ਹੈ।
ਸਰ, ਕਿੰਨੇ ਫਾਇਰ ਹੋਏ ਨੇ?
18 ਤੋਂ 20 ਫਾਇਰ ਹੋਏ ਆ।
ਤੇ ਸਰ, ਕਿੰਨੇ ਵਿਅਕਤੀ ਸੀ ਉਹਨਾਂ?
ਦੋ ਵਿਅਕਤੀ ਸੀ ਜਿਹੜੇ ਸਾਨੂੰ ਮੋਟਰਸਾਈਕਲ ਤੇ ਸੀ, ਮੋਟਰਸਾਈਕਲ ਤੇ।
ਕਾਹਤੇ ਆਏ ਸਰ? ਹੈਂ? ਤੇ ਕੋਈ ਕੈਮਰਿਆਂ ਵਿੱਚ ਆਏ ਸਰ?
ਆਏ ਆ, ਕੈਮਰਿਆਂ ਵਿੱਚ ਆਏ ਆ। ਉਹ ਜਿਹੜੀ ਵੀਡੀਓ ਮੈਂ ਉਹ ਦੇਤੀ ਹੈ ਐਸਐਚਓ।
ਕੀ ਕੋਈ ਰੰਜਿਸ਼ਬਾਜੀ ਲੱਗਦੀ ਸੀ?
ਕੋਈ ਰੰਜਿਸ਼ਬਾਜੀ ਨਹੀਂ, ਕੋਈ ਨਾ ਮੈਨੂੰ ਕਾਲ ਆਈ ਹੈ, ਨਾ ਕੋਈ ਗੱਲ, ਨਾ ਕੋਈ ਬਾਤ, ਕੋਈ ਇਦਾਂ ਦੀ ਹੈ ਹੀ ਨਹੀਂ।
ਕੋਈ ਸਰ ਕਾਲ ਵਗੈਰਾ ਤਾਂ ਨਹੀਂ?
ਕੋਈ ਕਾਲ ਨਹੀਂ ਅਜੇ ਤੱਕ ਆਈ।
ਸਰ, ਕੋਈ ਮੂੰਹ ਵਗੈਰਾ ਵੀ ਲੱਗੇ ਹੋਏ ਸੀ ਇਹਨਾਂ ਨੇ ਜਾਂ ਮੂੰਹ ਬੰਨੇ ਹੋਏ ਸੀ?
ਮੂੰਹ ਲਪੇਟੇ ਸੀ ਉਹਨਾਂ ਦੇ। ਹਾਂਜੀ, ਮੂੰਹ ਬੰਨੇ।
ਤੇ ਕੀ ਆਪਾਂ ਮੰਗ ਰਹੇ ਪ੍ਰਸ਼ਾਸਨ ਤੋਂ?
ਮੰਗ ਇਹ ਆ ਵੀ ਜਿਹੜੇ ਵੀ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਵੀ ਕੋਈ ਘਟਨਾ ਨਾ ਵਾਪਰ ਸਕੇ, ਕਿਸੇ ਹੋਰ ਦਾ ਵੀ ਨੁਕਸਾਨ ਨਾ ਹੋ ਸਕੇ ਸਾਡਿਆਂ। ਉਹਨਾਂ ਨੇ ਬਸ ਇਹੀ ਆ ਵੀ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਵੱਡੀ ਖਬਰ ਪੰਜਾਬ ਦੇ ਫਗਵਾੜਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇਰ ਰਾਤ ਆਪ ਆਗੂ ਤੇ ਗੋਲੀਬਾਰੀ ਕੀਤੀ ਗਈ ਹੈ। ਰਿਪੋਰਟਾਂ ਅਨੁਸਾਰ ਦੋ ਅਣਪਛਾਤੇ ਹਮਲਾਵਰਾਂ ਨੇ ਦਰਵਾਜ਼ੇ ਤੇ ਪਿੰਡ-ਪਿੰਡ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਦਲਜੀਤ ਰਾਜੂ ਦੇ ਘਰ ਤੇ ਗੋਲੀਆਂ ਚਲਾਈਆਂ, ਜਿਸ ਨਾਲ ਇਲਾਕੇ ਵਿੱਚ ਦਹਿਸ਼ਤ ਫੈਲ ਗਈ। ਰਿਪੋਰਟਾਂ ਅਨੁਸਾਰ ਹਮਲਾਵਰਾਂ ਨੇ ਅਚਾਨਕ ਘਰ ਤੋਂ ਨਿਸ਼ਾਨਾ ਬਣਾਇਆ ਅਤੇ 20-25 ਰਾਊਂਡ ਫਾਇਰਿੰਗ ਕੀਤੀ। ਇਹ ਘਟਨਾ ਇੰਨੀ ਭਿਆਨਕ ਅਤੇ ਅਚਾਨਕ ਸੀ ਕਿ ਨੇੜੇ ਰਹਿਣ ਵਾਲੇ ਲੋਕ ਡਰ ਗਏ ਅਤੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲ ਆਏ।
ਸਰ, ਕੀ ਮਾਮਲਾ ਕੀ ਇੱਕ ਜਿਹੜਾ ਦੇਰ ਰਾਤ?
ਰਾਤ ਕੋਈ ਕਰੀਬ 1:10 ਮਿੰਟ 12 ਮਿੰਟ ਤੇ ਕੋਈ ਦੋ ਅਣਪਛਾਤੀ ਬੰਦੇ ਆਏ ਆ, ਉਹਨਾਂ ਨੇ ਫਾਇਰਿੰਗ ਕੀਤੀ ਆ ਘਰ ਮੇਰੇ ਤੇ। ਪਹਿਲਾਂ ਫਾਇਰਿੰਗ ਜਦੋਂ ਹੋਈ ਤਾਂ ਮੇਰੀ ਵਾਈਫ ਉੱਠੀ ਤੇ ਮੈਂ ਵੀ ਮਾੜੀ ਅੱਖ ਖੋਲ੍ਹ ਲਈ। ਮੈਂ ਕਿਹਾ ਸ਼ਾਇਦ ਪਟਾਕੇ ਪਟੂਕੇ ਚਲਾਉਂਦਾ ਜਾਂ ਕੋਈ ਤਾਰਾਂ ਸ਼ਾਰਟ ਕਰ ਗਈਆਂ। ਬਾਅਦ 'ਚ ਜਦੋਂ ਵਾਈਫ ਨੇ ਸ਼ੀਸ਼ੇ ਦੇਖਿਆ ਤਾਂ ਦੋ ਬੰਦੇ ਜਿਹੜੇ ਫਾਇਰਿੰਗ ਕਰ ਰਹੇ ਸੀ ਤੇ ਉਹਨਾਂ ਨੇ ਦੱਸਿਆ ਗੋਲੀ ਚਲਾ ਰਹੇ। ਉਸ ਤੋਂ ਬਾਅਦ ਫਿਰ ਦੂਜੀ ਵਾਰੀ ਫਾਇਰਿੰਗ ਕੱਢੀ, ਕੋਈ 18 ਤੋਂ 20 ਫਾਇਰਿੰਗਾਂ ਕੱਢੀਆਂ। ਉਸ ਤੋਂ ਬਾਅਦ ਮੈਂ ਡਿਪਟੀ ਫਗਵਾੜਾ ਨੂੰ, ਜਿਹੜੇ ਸਾਡੇ ਭਰਤ ਭੂਸ਼ਣ ਜੀ ਆ, ਉਹਨਾਂ ਨੂੰ ਕਾਲ ਕੀਤੀ। ਉਹਨਾਂ ਦੇ 5 ਤੋਂ 7 ਮਿੰਟ ਬਾਅਦ ਮੁਲਾਜ਼ਮ ਆ ਗਏ ਆ ਮੌਕੇ ਤੇ। ਐਸਐਚਓ ਜਿਹੜਾ ਸਤਨਾਮਪੁਰਾ ਔਰ ਸਦਰ ਦੇ ਆ ਗਏ ਸੀ ਦੋਨੇ। ਉਹਨਾਂ ਨੇ ਮੌਕਾ ਸਾਰਾ ਕੁਝ ਦੇਖ ਲਿਆ। ਹੁਣ ਅਗਲੀ ਕਾਰਵਾਈ ਜੋ ਵੀ ਆ ਪੁਲਿਸ ਕਹਿੰਦੀ ਕਰ ਦੇਣੀ।
ਸਰ, ਕਿੰਨੇ ਫਾਇਰ ਹੋਏ ਨੇ?
18 ਤੋਂ 20 ਫਾਇਰ ਹੋਏ ਆ।
ਸਰ, ਕਿੰਨੇ ਵਿਅਕਤੀ ਸੀ ਉਹਨਾਂ?
ਦੋ ਵਿਅਕਤੀ ਸੀ ਜਿਹੜੇ ਸਾਨੂੰ ਮੋਟਰਸਾਈਕਲ ਤੇ ਸੀ, ਮੋਟਰਸਾਈਕਲ ਤੇ।
ਕਾਹਤੇ ਆਏ ਸਰ? ਹੈਂ? ਤੇ ਕੋਈ ਕੈਮਰਿਆਂ ਵਿੱਚ ਆਏ ਸਰ?
ਆਏ ਆ, ਕੈਮਰਿਆਂ ਵਿੱਚ ਆਏ ਆ। ਉਹ ਜਿਹੜੀ ਵੀਡੀਓ ਮੈਂ ਉਹ ਦੇਤੀ ਹੈ ਐਸਐਚਓ।
ਕੀ ਕੋਈ ਰੰਜਿਸ਼ਬਾਜੀ ਲੱਗਦੀ ਜੀ?
ਕੋਈ ਰੰਜਿਸ਼ਬਾਜੀ ਨਹੀਂ, ਕੋਈ ਨਾ ਮੈਨੂੰ ਕਾਲ ਆਈ ਹੈ, ਨਾ ਕੋਈ ਗੱਲ, ਨਾ ਕੋਈ ਬਾਤ, ਕੋਈ ਇਦਾਂ ਦੀ ਹੈ ਹੀ ਨਹੀਂ।
ਕੋਈ ਸਰ ਕਾਲ ਵਗੈਰਾ ਤਾਂ ਨਹੀਂ?
ਕੋਈ ਕਾਲ ਨਹੀਂ ਅਜੇ ਤੱਕ ਆਈ।
ਸਰ, ਕੋਈ ਮੂੰਹ ਵਗੈਰਾ ਵੀ ਲੱਗੇ ਹੋਏ ਸੀ ਇਹਨਾਂ ਨੇ ਜਾਂ ਮੂੰਹ ਬੰਨੇ ਹੋਏ ਸੀ?
ਮੂੰਹ ਲਪੇਟੇ ਸੀ ਉਹਨਾਂ ਦੇ। ਹਾਂਜੀ, ਮੂੰਹ ਬੰਨੇ।
ਤੇ ਕੀ ਆਪਾਂ ਮੰਗ ਰਹੇ ਪ੍ਰਸ਼ਾਸਨ ਤੋਂ?
ਮੰਗ ਇਹ ਆ ਵੀ ਜਿਹੜੇ ਵੀ ਦੋਸ਼ੀ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਵੀ ਕੋਈ ਘਟਨਾ ਨਾ ਵਾਪਰ ਸਕੇ, ਕਿਸੇ ਹੋਰ ਦਾ ਵੀ ਨੁਕਸਾਨ ਨਾ ਹੋ ਸਕੇ ਸਾਡਿਆਂ। ਉਹਨਾਂ ਨੇ ਬਸ ਇਹੀ ਆ ਵੀ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਵੱਡੀ ਖਬਰ ਪੰਜਾਬ ਦੇ ਫਗਵਾੜਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇਰ ਰਾਤ ਆਪ ਆਗੂ ਤੇ ਗੋਲੀਬਾਰੀ ਕੀਤੀ ਗਈ ਹੈ। ਰਿਪੋਰਟਾਂ ਅਨੁਸਾਰ ਦੋ ਅਣਪਛਾਤੇ ਹਮਲਾਵਰਾਂ ਨੇ ਦਰਵਾਜ਼ੇ ਤੇ ਪਿੰਡ-ਪਿੰਡ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਦਲਜੀਤ ਰਾਜੂ ਦੇ ਘਰ ਤੇ ਗੋਲੀਆਂ ਚਲਾਈਆਂ, ਜਿਸ ਨਾਲ ਇਲਾਕੇ ਵਿੱਚ ਦਹਿਸ਼ਤ ਫੈਲ ਗਈ। ਰਿਪੋਰਟਾਂ ਅਨੁਸਾਰ ਹਮਲਾਵਰਾਂ ਨੇ ਅਚਾਨਕ ਘਰ ਤੋਂ ਨਿਸ਼ਾਨਾ ਬਣਾਇਆ ਅਤੇ 20-25 ਰਾਉਂਡ ਫਾਇਰਿੰਗ ਕੀਤੀ। ਇਹ ਘਟਨਾ ਇੰਨੀ ਭਿਆਨਕ ਅਤੇ ਅਚਾਨਕ ਸੀ ਕਿ ਨੇੜੇ ਰਹਿਣ ਵਾਲੇ ਲੋਕ ਡਰ ਗਏ ਅਤੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲ ਆਏ।
ਸਰ, ਕੀ ਮਾਮਲਾ ਕੀ ਇੱਕ ਜਿਹੜਾ ਦੇਰ ਰਾਤ?
ਰਾਤ ਕੋਈ ਕਰੀਬ 1:10 ਮਿੰਟ 12 ਮਿੰਟ ਤੇ ਕੋਈ ਦੋ ਅਣਪਛਾਤੀ ਬੰਦੇ ਆਏ ਆ, ਉਹਨਾਂ ਨੇ ਫਾਇਰਿੰਗ ਕੀਤੀ ਆ ਘਰ ਮੇਰੇ ਤੇ। ਪਹਿਲਾਂ ਫਾਇਰਿੰਗ ਜਦੋਂ ਹੋਈ ਤਾਂ ਮੇਰੀ ਵਾਈਫ ਉੱਠੀ ਤੇ ਮੈਂ ਵੀ ਮਾੜੀ ਅੱਖ ਖੋਲ੍ਹ ਲਈ। ਮੈਂ ਕਿਹਾ ਸ਼ਾਇਦ ਪਟਾਕੇ ਪਟੂਕੇ ਚਲਾਉਂਦਾ ਜਾਂ ਕੋਈ ਤਾਰਾਂ ਸ਼ਾਰਟ ਕਰ ਗਈਆਂ। ਬਾਅਦ 'ਚ ਜਦੋਂ ਵਾਈਫ ਨੇ ਸ਼ੀਸ਼ੇ ਦੇਖਿਆ ਤਾਂ ਦੋ ਬੰਦੇ ਜਿਹੜੇ ਫਾਇਰਿੰਗ ਕਰ ਰਹੇ ਸੀ ਤੇ ਉਹਨਾਂ ਨੇ ਦੱਸਿਆ ਗੋਲੀ ਚਲਾ ਰਹੇ। ਉਸ ਤੋਂ ਬਾਅਦ ਫਿਰ ਦੂਜੀ ਵਾਰੀ ਫਾਇਰਿੰਗ ਕੱਢੀ, ਕੋਈ 18 ਤੋਂ 20 ਫਾਇਰਿੰਗਾਂ ਕੱਢੀਆਂ। ਉਸ ਤੋਂ ਬਾਅਦ ਮੈਂ ਡਿਪਟੀ ਫਗਵਾੜਾ ਨੂੰ, ਜਿਹੜੇ ਸਾਡੇ ਭਰਤ ਭੂਸ਼ਣ ਜੀ ਆ, ਉਹਨਾਂ ਨੂੰ ਕਾਲ ਕੀਤੀ। ਉਹਨਾਂ ਦੇ 5 ਤੋਂ 7 ਮਿੰਟ ਬਾਅਦ ਮੁਲਾਜ਼ਮ ਆ ਗਏ ਆ ਮੌਕੇ ਤੇ। ਐਸਐਚਓ ਜਿਹੜਾ ਸਤਨਾਮਪੁਰਾ ਔਰ ਸਦਰ ਦੇ ਆ ਗਏ ਸੀ ਦੋਨੇ। ਉਹਨਾਂ ਨੇ ਮੌਕਾ ਸਾਰਾ ਕੁਝ ਦੇਖ ਲਿਆ। ਹੁਣ ਅਗਲੀ ਕਾਰਵਾਈ ਜੋ ਵੀ ਆ ਪੁਲਿਸ ਕਹਿੰਦੀ ਕਰ ਦੇਣੀ।
ਸਰ, ਕਿੰਨੇ ਫਾਇਰ ਹੋਏ ਨੇ?
18 ਤੋਂ 20 ਫਾਇਰ ਹੋਏ ਆ।
ਸਰ, ਕਿੰਨੇ ਵਿਅਕਤੀ ਸੀ ਉਹਨਾਂ?
ਦੋ ਵਿਅਕਤੀ ਸੀ ਜਿਹੜੇ ਸਾਨੂੰ ਮੋਟਰਸਾਈਕਲ ਤੇ ਸੀ, ਮੋਟਰਸਾਈਕਲ ਤੇ।
ਕਾਹਤੇ ਆਏ ਸਰ? ਹੈਂ? ਤੇ ਕੋਈ ਕੈਮਰਿਆਂ ਵਿੱਚ ਆਏ ਸਰ?
ਆਏ ਆ, ਕੈਮਰਿਆਂ ਵਿੱਚ ਆਏ ਆ। ਉਹ ਜਿਹੜੀ ਵੀਡੀਓ ਮੈਂ ਉਹ ਦੇਤੀ ਹੈ ਐਸਐਚਓ।
ਕੀ ਕੋਈ ਰੰਜਿਸ਼ਬਾਜੀ ਲੱਗਦੀ ਜੀ?
ਕੋਈ ਰੰਜਿਸ਼ਬਾਜੀ ਨਹੀਂ, ਕੋਈ ਨਾ ਮੈਨੂੰ ਕਾਲ ਆਈ ਹੈ, ਨਾ ਕੋਈ ਗੱਲ, ਨਾ ਕੋਈ ਬਾਤ, ਕੋਈ ਇਦਾਂ ਦੀ ਹੈ ਹੀ ਨਹੀਂ।
ਕੋਈ ਸਰ ਕਾਲ ਵਗੈਰਾ ਤਾਂ ਨਹੀਂ?
ਕੋਈ ਕਾਲ ਨਹੀਂ ਅਜੇ ਤੱਕ ਆਈ।
ਸਰ, ਕੋਈ ਮੂੰਹ ਵਗੈਰਾ ਵੀ ਲੱਗੇ ਹੋਏ ਸੀ ਇਹਨਾਂ ਨੇ ਜਾਂ ਮੂੰਹ ਬੰਨੇ ਹੋਏ ਸੀ?
ਮੂੰਹ ਲਪੇਟੇ ਸੀ ਉਹਨਾਂ ਦੇ। ਹਾਂਜੀ, ਮੂੰਹ ਬੰਨੇ।
ਤੇ ਕੀ ਆਪਾਂ ਮੰਗ ਰਹੇ ਪ੍ਰਸ਼ਾਸਨ ਤੋਂ?
ਮੰਗ ਇਹ ਆ ਵੀ ਜਿਹੜੇ ਵੀ ਦੋਸ਼ੀ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਵੀ ਕੋਈ ਘਟਨਾ ਨਾ ਵਾਪਰ ਸਕੇ, ਕਿਸੇ ਹੋਰ ਦਾ ਵੀ ਨੁਕਸਾਨ ਨਾ ਹੋ ਸਕੇ ਸਾਡਿਆਂ। ਉਹਨਾਂ ਨੇ ਬਸ ਇਹੀ ਆ ਵੀ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਵੱਡੀ ਖਬਰ ਪੰਜਾਬ ਦੇ ਫਗਵਾੜਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇਰ ਰਾਤ ਆਪ ਆਗੂ ਤੇ ਗੋਲੀਬਾਰੀ ਕੀਤੀ ਗਈ ਹੈ। ਰਿਪੋਰਟਾਂ ਅਨੁਸਾਰ ਦੋ ਅਣਪਛਾਤੇ ਹਮਲਾਵਰਾਂ ਨੇ ਦਰਵਾਜ਼ੇ ਤੇ ਪਿੰਡ-ਪਿੰਡ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਦਲਜੀਤ ਰਾਜੂ ਦੇ ਘਰ ਤੇ ਗੋਲੀਆਂ ਚਲਾਈਆਂ, ਜਿਸ ਨਾਲ ਇਲਾਕੇ ਵਿੱਚ ਦਹਿਸ਼ਤ ਫੈਲ ਗਈ। ਰਿਪੋਰਟਾਂ ਅਨੁਸਾਰ ਹਮਲਾਵਰਾਂ ਨੇ ਅਚਾਨਕ ਘਰ ਤੋਂ ਨਿਸ਼ਾਨਾ ਬਣਾਇਆ ਅਤੇ 20-25 ਰਾਊਂਡ ਫਾਇਰਿੰਗ ਕੀਤੀ। ਇਹ ਘਟਨਾ ਇੰਨੀ ਭਿਆਨਕ ਅਤੇ ਅਚਾਨਕ ਸੀ ਕਿ ਨੇੜੇ ਰਹਿਣ ਵਾਲੇ ਲੋਕ ਡਰ ਗਏ ਅਤੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲ ਆਏ।
ਸਰ, ਕੀ ਮਾਮਲਾ ਕੀ ਇੱਕ ਜਿਹੜਾ ਦੇਰ ਰਾਤ?
ਰਾਤ ਕੋਈ ਕਰੀਬ 1:10 ਮਿੰਟ 12 ਮਿੰਟ ਤੇ ਕੋਈ ਦੋ ਅਣਪਛਾਤੀ ਬੰਦੇ ਆਏ ਆ, ਉਹਨਾਂ ਨੇ ਫਾਇਰਿੰਗ ਕੀਤੀ ਆ ਘਰ ਮੇਰੇ ਤੇ। ਪਹਿਲਾਂ ਫਾਇਰਿੰਗ ਜਦੋਂ ਹੋਈ ਤਾਂ ਮੇਰੀ ਵਾਈਫ ਉੱਠੀ ਤੇ ਮੈਂ ਵੀ ਮਾੜੀ ਅੱਖ ਖੋਲ੍ਹ ਲਈ। ਮੈਂ ਕਿਹਾ ਸ਼ਾਇਦ ਪਟਾਕੇ ਪਟੂਕੇ ਚਲਾਉਂਦਾ ਜਾਂ ਕੋਈ ਤਾਰਾਂ ਸ਼ਾਰਟ ਕਰ ਗਈਆਂ। ਬਾਅਦ 'ਚ ਜਦੋਂ ਵਾਈਫ ਨੇ ਸ਼ੀਸ਼ੇ ਦੇਖਿਆ ਤਾਂ ਦੋ ਬੰਦੇ ਜਿਹੜੇ ਫਾਇਰਿੰਗ ਕਰ ਰਹੇ ਸੀ, ਫਿਰ ਉਹਨਾਂ ਨੇ ਦੱਸਿਆ ਗੋਲੀ ਚਲਾ ਰਹੇ। ਉਸ ਤੋਂ ਬਾਅਦ ਫਿਰ ਦੂਜੀ ਵਾਰੀ ਵੀ ਫਾਇਰਿੰਗ ਕੱਢੀ, ਕੋਈ 18 ਤੋਂ 20 ਫਾਇਰਿੰਗਾਂ ਕੱਢੀਆਂ। ਉਸ ਤੋਂ ਬਾਅਦ ਮੈਂ ਡਿਪਟੀ ਫਗਵਾੜਾ ਨੂੰ, ਜਿਹੜੇ ਸਾਡੇ ਭਰਤ ਭੂਸ਼ਣ ਜੀ ਆ, ਉਹਨਾਂ ਨੂੰ ਕਾਲ ਕੀਤੀ। ਉਹਨਾਂ ਦੇ 5 ਤੋਂ 7 ਮਿੰਟ ਬਾਅਦ ਮੁਲਾਜ਼ਮ ਆ ਗਏ ਆ ਮੌਕੇ ਤੇ। ਐਸਐਚਓ ਜਿਹੜਾ ਸਤਨਾਮਪੁਰਾ ਔਰ ਸਦਰ ਦੇ ਆ ਗਏ ਸੀ ਦੋਨੇ। ਉਹਨਾਂ ਨੇ ਮੌਕਾ ਸਾਰਾ ਕੁਝ ਦੇਖ ਲਿਆ। ਹੁਣ ਅਗਲੀ ਕਾਰਵਾਈ ਜੋ ਵੀ ਆ ਪੁਲਿਸ ਕਿੱਦੀ ਕਰ ਦੇਣੀ।
ਕਿੰਨੇ ਫਾਇਰ ਹੋਏ?
18 ਤੋਂ 20 ਫਾਇਰ ਹੋਏ ਆ।
ਕਿੰਨੇ ਵਿਅਕਤੀ ਸੀ ਉਹਨਾਂ?
ਦੋ ਵਿਅਕਤੀ ਸੀ ਜਿਹੜੇ ਸਾਨੂੰ ਮੋਟਰਸਾਈਕਲ ਤੇ ਸੀ, ਮੋਟਰਸਾਈਕਲ ਤੇ।
ਕੋਈ ਕੈਮਰਿਆਂ ਵਿੱਚ ਆਏ ਸਰ?
ਆਏ ਆ, ਕੈਮਰਿਆਂ ਵਿੱਚ ਆਏ ਆ। ਉਹ ਜਿਹੜੀ ਵੀਡੀਓ ਮੈਂ ਉਹ ਦੇਤੀ ਹੈ ਐਸਐਚਓ।
ਕੀ ਕੋਈ ਰੰਜਿਸ਼ਬਾਜੀ ਲੱਗਦੀ ਜੀ?
ਕੋਈ ਰੰਜਿਸ਼ਬਾਜੀ ਨਹੀਂ, ਕੋਈ ਨਾ ਮੈਨੂੰ ਕਾਲ ਆਈ ਹੈ, ਨਾ ਕੋਈ ਗੱਲ, ਨਾ ਕੋਈ ਬਾਤ, ਕੋਈ ਇਦਾਂ ਦੀ ਹੈ ਹੀ ਨਹੀਂ।
ਕੋਈ ਸਰ ਕਾਲ ਵਗੈਰਾ ਤਾਂ ਨਹੀਂ?
ਕੋਈ ਕਾਲ ਨਹੀਂ ਅਜੇ ਤੱਕ ਆਈ।
ਸਰ, ਕੋਈ ਮੂੰਹ ਵਗੈਰਾ ਵੀ ਲੱਗੇ ਹੋਏ ਸੀ ਇਹਨਾਂ ਨੇ?
ਮੂੰਹ ਲਪੇਟੇ ਸੀ ਉਹਨਾਂ ਦੇ।
ਮੂੰਹ ਬੰਨੇ ਹੋਏ ਸੀ?
ਹਾਂਜੀ, ਮੂੰਹ ਬੰਨੇ।
ਕੀ ਆਪਾਂ ਮੰਗ ਰਹੇ ਪ੍ਰਸ਼ਾਸਨ ਤੋਂ?
ਮੰਗ ਇਹ ਆ ਵੀ ਜਿਹੜੇ ਵੀ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਵੀ ਕੋਈ ਘਟਨਾ ਨਾ ਵਾਪਰ ਸਕੇ, ਕਿਸੇ ਹੋਰ ਦਾ ਵੀ ਨੁਕਸਾਨ ਨਾ ਹੋ ਸਕੇ ਸਾਡਿਆਂ। ਉਹਨਾਂ ਨੇ ਬਸ ਇਹੀ ਆ ਵੀ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।